ਬੇਟੇ ਨੂੰ ਕੱਪੜੇ ਲੈਣ ਭੇਜਿਆ ਸੀ, ਜਦੋਂ ਆਇਆ ਤੇ ਆਂਦਾ ਪਿਆ ਉਹ Recovery ਵਾਲੇ ਮੁੰਡੇ ਇਹਨਾਂ ਕੋਲ ਐਕਟਿਵਾ ਖੋਹ ਕੇ ਲੈ ਗਏ।
ਹੂੰ
ਚ.ਪੇ.ੜ ਮਾਰੀ ਤੇ ਨਾਲ ਹੀ ਲੈ ਗਏ ਤੇ ਮੈਨੂੰ ਕਹਿੰਦੇ ਪਿੱਛੇ ਬੈ, ਪਿੱਛੇ ਲੈ ਕੇ ਜਮਾਲਪੁਰ ਚਲੇ ਗਏ।
ਸੰਦੀਪ ਸਰ ਨੂੰ ਮੈਂ ਕਿਹਾ ਜੀ, ਮੈਂ ਇੱਦਾਂ ਤੁਹਾਡੇ ਖਿਲਾਫ ਸਖਤ ਐਕਸ਼ਨ ਲਾਂਗਾ ਵੀ ਮੈਂ ਪ੍ਰੈਸ ਸਾਰੀ ਇਕੱਠੀ ਕਰੂੰਗਾ ਵੀ ਐਦਾਂ ਧੱਕਾ ਨਹੀਂ।
ਤੁਹਾਨੂੰ ਪਤਾ? ਅੱਛਾ,
ਉਹ ਦੋ ਘੰਟੇ ਬਾਅਦ ਦਿੱਤਾ ਮੋਬਾਈਲ, ਜਦ ਤੱਕ ਮੇਰਾ ਬਾਰ-ਬਾਰ ਰਿਪੀਟ ਫੋਨ ਜਾਂਦਾ ਰਿਹਾ।
ਉਹਦਾ ਇੱਕ ਮੁੰਡਾ ਥੱਲੇ ਚਲੇ ਗਿਆ, ਐਕਟਿਵਾ ਚਾਬੀ ਲੈ ਕੇ ਉਹਨੂੰ ਫੜਾਤੀ, ਉਹ ਭੱਜ ਗਿਆ ਤੇ ਮੈਨੂੰ ਉੱਪਰ ਆਫਿਸ 'ਚ ਬਿਠਾ ਲਿਆ।
ਲੇਡੀ ਪਰਸ ਵੀ ਵਿੱਚ ਹੈਗਾ ਡਿੱਗੀ ਦੇ ਵਿੱਚ, ਤੇ ਉਹਦੇ ਵਿੱਚ ਸਤਾਰਾਂ ਹਜ਼ਾਰ ਕੁਛ ਰੁਪਏ ਹੈਗੇ ਉਹਦੇ ਵਿੱਚ।
ਹਾਂ, ਥਾਣੇ ਦਾ ਮੁਲਾਜ਼ਮ ਨਾਲ ਸੀਗਾ।
ਕੁਛ ਵੀ ਨਹੀਂ ਜੀ, ਉਹਨਾਂ ਨੇ ਉਸ ਤੋਂ ਬਾਅਦ ਫੋਨ ਹੀ ਕੱਟਤਾ, ਸਾਡੇ ਨਾਲ ਕੋਈ ਗੱਲ ਨਹੀਂ ਕੀਤੀ।
ਤੁਹਾਨੂੰ ਪਤਾ ਸੈਕਸ਼ਨ ਨੌਂ ਤੇ ਸਤਾਰਾਂ ਦੇ ਵਿੱਚ ਕੀ ਹੁੰਦਾ? ਥਾਣੇ ਇੱਕ ਕਾਪੀ ਜਾਂਦੀ ਹੈ, ਕਾਪੀ ਜਾਣ ਤੋਂ ਬਾਅਦ ਮੁਲਾਜ਼ਮ ਨਾਲ ਆਂਦਾ ਹੈ।
ਬਿਲਕੁਲ ਜੀ, ਬਕਾਇਦਾ ਪੁਲਿਸ ਬਿਲਕੁਲ ਬਿਲਕੁਲ।
ਕਾਰਡ ਕੋਡ ਨਹੀਂ ਦਿਖਾ ਪੁੱਛਿਆ ਗਿਆ, ਕੋਈ ਦਿਖਾਇਆ ਨਹੀਂ, ਕਾਰਡ ਦਿਖਾਇਆ ਨਹੀਂ,
ਇਹ ਤੁਸੀਂ ਵੀ ਜ਼ਿਆਦਾ ਜਾਣੂ ਹੈਗੇ ਹੋ, ਮੈਂ ਵੀ ਜ਼ਿਆਦਾ ਜਾਣੂ ਹੈਗਾ, ਕਿਉਂਕਿ ਤੁਸੀਂ ਵੀ ਵਿੱਚ ਰਹਿੰਦੇ ਹੋ, ਮੈਂ ਵੀ ਇਹਦੇ ਵਿੱਚ ਹੀ ਰਹਿੰਦਾ ਵਾਂ। ਕਿ ਇਹਦੇ ਵਿੱਚ ਸਭ ਤੋਂ ਪਹਿਲੇ ਥਾਣੇ ਨੂੰ ਇੱਕ ਅਲਟੀਮੇਟ ਜਾਂਦਾ ਵਾ।
ਕੋਈ ਡਾਕੂਮੈਂਟ ਨਹੀਂ ਦਿਖਾਇਆ, ਸ਼ਟਰ ਲਾਇਆ ਤੇ ਚਲੇ ਗਏ।
Ludhiana Live ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ, ਮੈਂ ਵਿਸ਼ਾਲ ਕਪੂਰ। ਅਗਰ ਤੁਸੀਂ ਰੋਡ ਦੇ ਉੱਤੇ ਵਹੀਕਲ ਚਲਾਉਂਦੇ ਹੋ ਜਾਂ ਕਿਸੇ ਕੋਲ ਵਹੀਕਲ ਲੈਂਦੇ ਹੋ, ਤੁਹਾਨੂੰ ਸਟਾਮ ਮਿਲਦਾ ਹੈ। ਸਟਾਮ ਮਿਲਣ ਤੋਂ ਬਾਅਦ ਤੁਹਾਡਾ ਜਿਹੜਾ ਲੈਣ ਦੇਣ ਦਾ ਜਿਹੜਾ ਪਹਿਲੀ ਪਾਰਟੀ ਦਾ ਹੁੰਦਾ, ਉਹ ਖਤਮ ਹੋ ਜਾਂਦਾ। ਉਸ ਤੋਂ ਬਾਅਦ ਤੁਸੀਂ ਵਹੀਕਲ ਲੈਂਦੇ ਹੋ, ਉਹਦੀ ਐਨਓਸੀ ਜ਼ਰੂਰ ਲੈ ਲਵੋ, ਕਿ ਐਨਓਸੀ ਲੈਣਾ ਤਾਂ ਇੱਕ ਪਰਪਸ ਹੋ ਜਾਂਦਾ ਕਿ ਨੋ ਆਬਜੈਕਸ਼ਨ ਸਰਟੀਫਿਕੇਟ ਤੁਹਾਡੇ ਕੋਲ ਹੈਗਾ, ਤੁਹਾਨੂੰ ਕੋਈ ਰੋਕ ਨਹੀਂ ਸਕਦਾ। ਤੇ ਉਸ ਤੋਂ ਬਾਅਦ ਬੈਂਕ ਦੇ ਵਿੱਚ ਡਿਟੇਲ ਹੁੰਦੀ ਹੈ, ਉਹ ਬੈਂਕ ਵਾਲੇ ਜਿਹੜੇ ਨੇ Recovery ਕਰਦੇ ਨੇ। ਲੇਕਿਨ ਕਈ ਕਰਿੰਦੇ ਐਸੇ Ludhiana ਸ਼ਹਿਰ ਦੇ ਵਿੱਚ ਘੁੰਮਦੇ ਪਏ ਨੇ ਜੋ ਬਦਮਾਸ਼ੀ ਕਰਕੇ ਸਕੂਟਰੀ ਖੋਹ ਲੈਂਦੇ ਨੇ। ਸਕੂਟਰੀ ਕਿੱਦਾਂ ਖੋਹਦੇ ਨੇ? ਬਦਮਾਸ਼ੀ ਦੇ ਵਿੱਚ ਤਿੰਨ ਬੰਦੇ ਆਉਂਦੇ ਨੇ, ਹੁੱਲੜਬਾਜੀ ਕਰਦੇ ਨੇ, ਸਕੂਟਰੀ ਵਾਲੇ ਨੂੰ ਰੋਕਦੇ ਨੇ। ਸਕੂਟਰੀ ਰੋਕਣ ਤੋਂ ਬਾਅਦ ਉਹ ਸਕੂਟਰੀ ਲੈ ਕੇ ਰਫੂ ਚੱਕਰ ਹੋ ਜਾਂਦੇ ਨੇ। ਇਹ ਮਾਮਲਾ ਜਮਾਲਪੁਰ ਤੋਂ ਸਾਹਮਣੇ ਆਂਦਾ। ਲੇਕਿਨ ਤੁਹਾਨੂੰ ਮੈਂ ਕਾਗਜ਼ ਦਿਖਾ ਸਕਦਾ, ਪਿੱਛੇ ਬਾਬਾ ਜੀ ਖੜੇ ਨੇ। ਇਹ ਇੱਕ ਸਕੂਟਰੀ ਸੀਗੀ ਜੁਪੀਟਰ ਜਿਹੜੀ ਲਿੱਤੀ ਗਈ ਸੀਗੀ, ਲੇਕਿਨ ਇੱਕ ਬੈਂਕ ਦੇ ਮੈਨੇਜਰ ਵੱਲੋਂ, ਜਾਂ ਕਿਹਾ ਜਾ ਸਕਦਾ ਕਿ ਪ੍ਰਾਈਵੇਟ ਮੈਨੇਜਰ, ਜਿਹਨੂੰ ਪ੍ਰਾਈਵੇਟ ਮੈਨੇਜਰ ਕਿਹਾ ਜਾ ਸਕਦਾ, ਜਿਨ੍ਹਾਂ ਨੇ ਗੁੰਡੇ ਰੱਖੇ ਹੁੰਦੇ ਨੇ, ਉਹ ਇਹ ਸਕੂਟਰੀ ਲੈ ਕੇ ਰਫੂ ਚੱਕਰ ਹੋ ਜਾਂਦੇ ਨੇ। ਤੇ ਉਸ ਤੋਂ ਬਾਅਦ ਸਕੂਟਰੀ ਕਿੰਨੇ ਤਰੀਕੇ ਨਾਲ ਲੈ ਕੇ ਰਫੂ ਚੱਕਰ ਹੁੰਦੇ, ਤੁਸੀਂ ਇੱਥੋਂ ਅੰਦਾਜ਼ਾ ਲਗਾ ਸਕਦੇ ਹੋ ਕਿ ਲਗਾਤਾਰ ਖੁਲਾਸੇ ਕੀਤੇ ਵੀ ਜਾਂਦੇ ਕਿ ਇਹ ਜਿਹੜੇ Recovery ਵਾਲੇ ਏਜੰਟ ਘੁੰਮਦੇ ਹੁੰਦੇ ਨੇ, ਇਹ ਇੱਕ ਤਰ੍ਹਾਂ ਦੇ ਗੁੰਡੇ ਸ਼ਹਿਰ ਦੇ ਵਿੱਚ ਘੁੰਮ ਰਹੇ। ਨਾ ਨਾ ਕੋਈ ਸੈਕਸ਼ਨ ਨੌਂ ਹੁੰਦਾ, ਨਾ ਸੈਕਸ਼ਨ ਸਤਾਰਾਂ ਹੁੰਦਾ ਵਾ, ਲੇਕਿਨ ਲਗਾਤਾਰ ਜਿਹੜੀ ਹੈ ਲਗਾਤਾਰ ਇਹ ਸਕੂਟਰੀਆਂ ਖੋਹਣ ਦਾ ਕਾਰੋਬਾਰ ਸ਼ੁਰੂ ਕਰਦੇ ਨੇ ਤੇ ਉਸ ਤੋਂ ਬਾਅਦ ਸੈਟਲਮੈਂਟਾਂ ਦੀ ਗੱਲਾਂ ਕਰਨੀਆਂ ਸ਼ੁਰੂ ਕਰਦੇ ਨੇ। ਲੇਕਿਨ ਬਾਬਾ ਜੀ ਮੌਜੂਦ ਹੈ, ਗੱਲਬਾਤ ਕਰਦੇ। ਬਾਬਾ ਜੀ, ਕੀ ਨਾਮ ਹੈ?
ਭੁਪਿੰਦਰ ਸਿੰਘ।
ਭੁਪਿੰਦਰ ਜੀ, ਕੀ ਹੋਇਆ ਕੀ ਅੱਜ?
ਬੇਟੇ ਨੂੰ ਕੱਪੜੇ ਲੈਣ ਭੇਜਿਆ ਸੀ, ਜਦੋਂ ਆਇਆ ਤੇ ਆਂਦਾ ਪਿਆ ਉਹ Recovery ਵਾਲੇ ਮੁੰਡੇ ਇਹਨਾਂ ਕੋਲ ਐਕਟਿਵਾ ਖੋਹ ਕੇ ਲੈ ਗਏ।
ਹੂੰ ਕੋਈ ਕਾਰਡ ਕੂਡ ਸੀ ਉਹਨਾਂ ਕੋਲ?
ਤੇ ਉਹਨਾਂ ਕੋਲ ਕਾਰਡ ਕੋਡ ਨਹੀਂ ਦਿਖਾ ਪੁੱਛਿਆ ਗਿਆ, ਕੋਈ ਦਿਖਾਇਆ ਨਹੀਂ, ਕਾਰਡ ਦਿਖਾਇਆ।
ਹੂੰ
ਜਦੋਂ ਮੈਂ ਦੋ ਘੰਟੇ ਫੋਨ ਕਰੀ ਜਾਂਦਾ, ਫੋਨ ਕਰੀ ਕਿ ਦੋ ਬੇਟਾ ਕਾਹਤੇ ਨਹੀਂ ਆਇਆ, ਨੇੜੇ ਤਾਂ ਗਿਆ ਹੈਗਾ।
ਹੂੰ
ਤੇ ਜਦੋਂ ਫਿਰ ਫੋਨ 'ਤੇ ਗੱਲ ਕਹਿੰਦੇ ਇੱਥੇ ਦਫ਼ਤਰ ਆ ਜਾਓ।
ਹੂੰ
ਮੈਂ ਜਦੋਂ ਉਹਨਾਂ ਦਫ਼ਤਰ ਗਿਆ, ਮੈਂ ਉਹਨਾਂ ਕੋਲ ਕਾਗਜ਼ ਡਾਕੂਮੈਂਟ, ਮੈਂ ਤੁਸੀਂ ਰੁਕੀ ਕਾ ਚਾਬੀ ਦਿਓ ਮੈਨੂੰ।
ਹੂੰ
ਕਹਿੰਦੇ ਅਸੀਂ ਚਾਬੀ ਨਹੀਂ ਦੇਣੀ, ਅਸੀਂ ਸਾਡੀ ਕਿਸ਼ਤਾਂ ਰਹਿੰਦੀਆਂ। ਅਸੀਂ ਹਾਂ
ਨਹੀਂ, ਕਿਸ਼ਤਾਂ ਬਾਬਾ ਜੀ ਕਿਸ਼ਤਾਂ ਰਹਿੰਦੀਆਂ। ਸੈਕਸ਼ਨ ਨੌਂ ਦਿਖਾਣ, ਸੈਕਸ਼ਨ ਸਤਾਰਾਂ ਦਿਖਾਣ, ਕਿੱਥੇ ਹੈ? ਦਿਖਾਇਆ ਕੋਈ ਡਾਕੂਮੈਂਟ?
ਉਹਨਾਂ ਕੋਲ ਮੰਗਿਆ, ਉਹਨਾਂ ਕੋਈ ਡਾਕੂਮੈਂਟ ਨਹੀਂ ਦਿਖਾਇਆ, ਸ਼ਟਰ ਲਾਇਆ ਤੇ ਚਲੇ ਗਏ।
ਮਤਲਬ ਇੱਕ ਤਰ੍ਹਾਂ ਦੇ ਚੋਰ ਸੀਗੇ ਉਹ।
ਹਾਂ, ਚੋਰ ਹੀ ਸੀ ਇੱਕ ਤਰ੍ਹਾਂ ਦੇ ਉਹ।
ਫਿਰ ਮਤਲਬ ਸ਼ਹਿਰ ਚ ਇੱਦਾਂ ਇਹ ਲੁੱਟਪਾਤ ਵੀ ਕਰ ਸਕਦੇ ਨੇ।
ਹਾਂਜੀ, ਜੋ ਮਰਜ਼ੀ ਕਰ ਸਕਦੇ। ਬੇਟੇ ਦੇ ਮੋਬਾਈਲ ਖੋਹ ਲਿਆ ਸੀ, ਉਹ ਦੋ ਘੰਟੇ ਬਾਅਦ ਦਿੱਤਾ ਮੋਬਾਈਲ, ਜਦ ਤੱਕ ਮੇਰਾ ਬਾਰ-ਬਾਰ ਰਿਪੀਟ ਫੋਨ ਜਾਂਦਾ ਰਿਹਾ।
ਅੱਛਾ,
ਫੇਰ ਦਿੱਤਾ ਬੇਟੇ ਨੂੰ ਫੋਨ, ਤਾਂ ਮੈਂ ਪਹੁੰਚਿਆ ਉੱਥੇ ਜਮਾਲਪੁਰ ਚੋਂ। ਸਾਨੂੰ ਤਾਂ ਪਤਾ ਹੀ ਨਹੀਂ ਸੀ ਕੀ ਹੋ ਰਿਹਾ।
ਕੀ ਨਾਮ ਹੈ ਤੇਰਾ ਵੀਰ?
ਮੇਰਾ ਨਾਮ ਅਮਿਤੋਸ਼।
ਕਿੰਨਾ ਕੁ ਪਰੇਸ਼ਾਨ ਹੋ ਗਿਆ ਸੀਗਾ?
ਬਹੁਤ, ਮੈਂ ਤਾਂ ਘਬਰਾ ਗਿਆ ਸੀ। ਤਿੰਨ ਬੰਦੇ ਸੀ, ਮੇਰੇ ਨਾਲ ਇੱਕ ਯਾਰ ਦੋਸਤ ਸੀ ਮੇਰਾ ਛੋਟਾ ਵਾਲਾ, ਠੀਕ ਆ ਜੀ।
ਹਾਂ
ਉਹ ਆਏ, ਮਿੱਠਾ ਬਹੁਤ, ਇੰਨਾ ਮਿੱਠਾ ਬੋਲੇ ਕਿ ਮਤਲਬ ਮੈਂ ਫਸ ਗਿਆ ਸੀ ਉਹਨਾਂ ਜਾਲ ਵਿੱਚ, ਹਨਾ।
ਹਾਂ
ਆਏ ਤੇ ਕਹਿੰਦੇ ਕਿੱਥੇ ਐਕਟਿਵਾ ਕੀਤੀ? ਮੈਂ ਕਿਹਾ ਸਾਡੀ ਆਪਣੀ ਆ। ਕਹਿੰਦੇ ਤੁਸੀਂ ਖਰੀਦੀ? ਮੈਂ ਕਿਹਾ ਹਾਂਜੀ। ਕਹਿੰਦੇ ਤੁਹਾਡੀ ਰਹਿੰਦੀ ਆ, ਰਹਿੰਦਾ ਪਿਆ ਪੈਂਡਿੰਗ ਆ, ਠੀਕ ਆ।
ਹੂੰ
ਮੈਂ ਕਿਹਾ ਕੋਈ ਪੈਂਡਿੰਗ ਤਾਂ ਹੈ ਨਹੀਂ ਸੀ, ਖਰੀਦ ਲਈ ਆ।
ਹੂੰ
ਤੇ ਉਹਨੇ ਕੁਛ ਕੁਛ ਅੱਗੇ ਕਿਹਾ ਨਹੀਂ। ਦੋ ਮੁੰਡੇ ਸੱਦੇ ਜੀ, ਦੋ ਮੁੰਡੇ ਆਏ, ਉਹਨਾਂ ਨੇ ਚਾਬੀ ਮੇਰੇ ਤੋਂ ਫੜ ਲਈ ਉਹਨੇ ਖੋ ਕੇ, ਮੇਰੇ ਤੋਂ ਮੋਬਾਈਲ ਵੀ ਖੋਹ ਲਿਆ ਉਹਨਾਂ ਨੇ।
ਹੂੰ ਹੂੰ ਹੂੰ
ਮੈਂ ਫੋਨ ਕਰਨ ਲੱਗਾ ਸੀ ਪਾਪਾ ਨੂੰ, ਚਪੇੜ ਵੀ ਮਾਰਤੀ, ਠੀਕ ਆ।
ਹੂੰ ਹੂੰ
ਚਪੇੜ ਮਾਰੀ ਤੇ ਨਾਲ ਹੀ ਲੈ ਗਏ ਤੇ ਮੈਨੂੰ ਕਹਿੰਦੇ ਪਿੱਛੇ ਬਹਿ। ਪਿੱਛੇ ਲੈ ਕੇ ਜਮਾਲਪੁਰ ਚਲੇ ਗਏ।
ਹੂੰ
ਜਮਾਲਪੁਰ ਗਏ ਜੀ ਤੇ ਐਕਟਿਵਾ ਇੱਕ ਮੁੰਡਾ ਥੱਲੇ ਚਲੇ ਗਿਆ, ਐਕਟਿਵਾ ਚਾਬੀ ਲੈ ਕੇ ਉਹਨੂੰ ਫੜਾਤੀ, ਉਹ ਭੱਜ ਗਿਆ ਤੇ ਮੈਨੂੰ ਉੱਪਰ ਆਫਿਸ 'ਚ ਬਿਠਾ ਲਿਆ ਜੀ।
ਹੂੰ ਤੇ ਤੇਰਾ ਫੋਨ?
ਮੇਰਾ ਫੋਨ ਫੋਨ ਮੇਰੇ ਫੋਨ ਤੇ ਫੋਨ ਆ ਰਿਹਾ। ਮੈਂ ਕਿਹਾ ਮੇਰਾ ਫੋਨ ਦਿਓ। ਮੈਂ ਉਹਨਾਂ ਉਹ ਕੀਤੀ, ਮੈਂ ਝਾੜ ਕੀਤੀ, ਮੈਂ ਫੋਨ ਆਪਣਾ ਫੜਿਆ, ਉਹਨਾਂ ਖੋਇਆ ਆਪਣਾ। ਮੈਂ ਪਾਪਾ ਨਾਲ ਗੱਲ ਕੀਤੀ, ਮੈਂ ਪਾਪਾ ਨੂੰ ਕਿਹਾ ਮੈਂ ਇੱਦਾਂ ਤੇ ਗੱਲ ਹੈ, ਤੁਸੀਂ ਜਲਦੀ ਆਓ ਉਧਰ ਬਸ।
ਮੈਂ ਤੇਰਾ ਫੋਨ ਵੀ ਖੋਹ ਲਿਆ ਸੀਗਾ ਤੇ ਚਪੇੜਾਂ ਵੀ ਮਾਰੀਆਂ?
ਹਾਂਜੀ, ਚਪੇੜਾਂ ਵੀ ਮਾਰੀ ਉਹਨੇ ਜੀ।
ਕੀ ਇਹ Recovery ਵਾਲੇ ਸੀ, ਗੁੰਡੇ ਸੀਗੇ?
ਪਤਾ ਨਹੀਂ, ਦੋ- ਦੋਨੇ ਹੀ ਸੀਗੇ, ਮਤਲਬ ਗੁੰਡੇ ਜ਼ਿਆਦਾ ਸੀ ਕਿ Recovery ਘੱਟ ਸੀ।
ਡਿੱਗੀ ਡਿੱਗੀ ਦੇ ਵਿੱਚ ਲੇਡੀ ਪਰਸ ਆ, ਸਤਾਰਾਂ ਹਜ਼ਾਰ ਰੁਪਇਆ ਡਿੱਗੀ ਦੇ ਵਿੱਚ ਪਿਆ ਆ।
ਅੱਛਾ,
ਲੇਡੀ ਪਰਸ ਵੀ ਵਿੱਚ ਹੈਗਾ ਡਿੱਗੀ ਦੇ ਵਿੱਚ, ਤੇ ਉਹਦੇ ਵਿੱਚ ਸਤਾਰਾਂ ਹਜ਼ਾਰ ਕੁਛ ਰੁਪਏ ਹੈਗੇ ਉਹਦੇ ਵਿੱਚ।
ਹਾਂ, ਤੇ ਉਹ ਤਾਂ ਹੁਣ ਗਾਇਬ ਹੋ ਗਏ ਹੋਣੇ ਆ।
ਉਹ ਪਤਾ ਨਹੀਂ ਹੁਣ ਪ- ਪ- ਲਵਾਂਗੇ ਜਦੋਂ ਐਕਟਿਵਾ ਪਾਉਂਗੇ ਸਾਹਮਣੇ, ਫਿਰ ਦੇਖਾਂਗੇ ਅਸੀਂ।
ਤੁਸੀਂ ਬਾਬਾ ਜੀ ਹੁਣ ਇਹ ਕੀ ਕਹਿੰਦੇ ਕੀ ਉਹਨਾਂ, Recovery ਵਾਲੇ ਕਹਿੰਦੇ ਹੋ, ਕੀ ਕਹਿੰਦੇ ਹੋ?
ਹੂੰ ਹਾਂਜੀ, ਮੈਂ ਇਸ ਤਾਂ ਗੁੰਡੇ ਹੀ ਕਹਿੰਦੇ ਆ, ਹੋਰ ਕੀ, ਲੁੱਟ ਖੋਹ ਵਾਲੇ ਹੀ ਆ, ਹਨਾ ਹਨਾ।
ਲੁੱਟ ਹੋਈ ਹੈ ਜਦੋਂ ਮੋਬਾਈਲ ਖੋਹ ਲਿਆ?
ਹਾਂਜੀ, ਬਿਲਕੁਲ ਬਿਲਕੁਲ, ਧੱਕੇਸ਼ਾਹੀ ਆ, ਇਹ ਧੱਕੇਸ਼ਾਹੀ ਆ, ਇੱਦਾਂ ਹੋਣਾ ਨਹੀਂ ਚਾਹੀਦਾ।
ਇਹ ਹੁੰਦਾ ਕਦੀ Recovery 'ਚ?
ਅਸੀਂ ਸੰਦੀਪ ਕਸ਼ਯਪ ਜੀ ਨੂੰ ਕਾਲ ਕੀਤਾ, ਜਿਹੜੇ ਬ੍ਰਾਂਚ ਮੈਨੇਜਰ ਆ, ਉਹਨਾਂ ਦਾ ਉੱਥੋਂ ਨੰਬਰ ਲੈ ਕੇ।
ਹੂੰ
ਪਹਿਲਾਂ ਪਰਮ ਨਾਮ ਦਾ ਮੁੰਡਾ ਜਿਹਨੇ ਐਕਟਿਵਾ ਰਿਕਵਰ ਕੀਤੀ ਆ, ਉਹਨੇ ਸਾਡੇ ਨਾਲ ਸਹੀ ਤਰੀਕੇ ਗੱਲ ਨਹੀਂ ਕੀਤੀ।
ਹੂੰ ਹੂੰ
ਉਹ ਕਹਿੰਦਾ ਇੱਦਾਂ ਕੁਛ ਅਮਾਊਂਟ ਇਹਨਾਂ ਦੀ ਪੈਂਡਿੰਗ ਹੈਗੀ ਆ, ਤੁਸੀਂ ਪੇਮੈਂਟ ਕਰਵਾ ਦਿਓ। ਮੈਂ ਕਿਹਾ ਦੇਖੋ, ਉਹਨਾਂ ਕੋਲ ਐਫੀਡੇਵਿਟ ਆ, ਬੰਦੇ ਨੇ ਆਪਣੀ ਮਰਜ਼ੀ ਨਾਲ ਵਹੀਕਲ ਦਿੱਤਾ ਵਾ ਅਤੇ ਇਹਨਾਂ ਨੇ ਆਪਣੀ ਮਰਜ਼ੀ ਨਾਲ ਖਰੀਦੀ ਆ, ਵੀ ਤੁਹਾਡੇ ਕੋਲ ਜੇ ਕੋਈ ਸੈਕਸ਼ਨ ਨੌਂ ਦਾ ਨੋਟਿਸ ਜਾਂ ਸੈਕਸ਼ਨ ਸਤਾਰਾਂ ਦਾ ਨੋਟਿਸ ਹੈਗਾ ਜਾਂ ਤੁਹਾਡੇ ਕੋਲ I card ਵੀ ਹੈਗਾ ਇੱਥੋਂ ਤੱਕ ਕਿ ਮੈਂ ਬਰਾ ਕਹਿੰਦੇ ਬ੍ਰਾਂਚ ਮੈਨੇਜਰ ਨਾਲ ਗੱਲ ਕਰੋ, ਸੰਦੀਪ ਨੂੰ ਰਿਪੋਰਟ ਕਰਤੀ।
ਹੂੰ ਹੂੰ
ਅਸੀਂ ਉਹਨਾਂ ਨੂੰ ਕਾਲ ਕੀਤੀ, ਮੈਂ ਉਹਨਾਂ ਨੂੰ ਕਿਹਾ ਜੀ ਤੁਹਾਡੇ ਕੋਲ ਕੋਈ ਸੈਕਸ਼ਨ ਨੌਂ ਦਾ ਨੋਟਿਸ ਹੈ? ਕਹਿੰਦਾ ਜੀ ਸਾਡੇ ਕੋਲ ਸਭ ਕੁਛ ਆ।
ਹੂੰ ਤੇ ਥਾਣੇ ਜਮ੍ਹਾਂ ਕਰਾਇਆ? ਥਾਣੇ ਦਾ ਮੁਲਾਜ਼ਮ ਨਾਲ ਸੀਗਾ?
ਕੁਛ ਵੀ ਨਹੀਂ ਜੀ, ਉਹਨਾਂ ਨੇ ਉਸ ਤੋਂ ਬਾਅਦ ਫੋਨ ਹੀ ਕੱਟਤਾ, ਸਾਡੇ ਨਾਲ ਕੋਈ ਗੱਲ ਨਹੀਂ ਕੀਤੀ।
ਤੁਹਾਨੂੰ ਪਤਾ ਸੈਕਸ਼ਨ ਨੌਂ ਤੇ ਸਤਾਰਾਂ ਦੇ ਵਿੱਚ ਕੀ ਹੁੰਦਾ? ਥਾਣੇ ਇੱਕ ਕਾਪੀ ਜਾਂਦੀ ਹੈ, ਕਾਪੀ ਜਾਣ ਤੋਂ ਬਾਅਦ ਮੁਲਾਜ਼ਮ ਨਾਲ ਆਂਦਾ ਹੈ।
ਬਿਲਕੁਲ ਜੀ, ਉਹ ਬਕਾਇਦਾ ਪੁਲਿਸ ਮੁਲਾਜ਼ਮ, ਬਿਲਕੁਲ ਬਿਲਕੁਲ। ਸਾ ਨਾ ਕੋਈ ਮੁਲਾਜ਼ਮ ਨਾਲ ਆਇਆ। ਇਹ ਮੇਰਾ ਛੋਟਾ ਬ੍ਰਦਰ ਹੈ, ਇਹ ਦੱਸ ਰਿਹਾ, ਕਹਿੰਦਾ ਮੇਰੇ ਨਾਲ ਜੋ ਵੀ ਹੋਇਆ ਧੱਕਾ ਹੋਇਆ ਸਰ।
ਹੂੰ ਹੂੰ
ਸਰ ਮੈਂ ਉਸ ਟਾਈਮ ਉੱਥੇ ਨਹੀਂ ਸੀਗਾ, ਕਿਉਂਕਿ ਜਿਹੜਾ ਪੜ੍ਹਿਆ ਲਿਖਿਆ ਨਾ, ਇਹ ਤਾਂ ਬੱਚਾ, ਇਹਨੂੰ ਵਿਚਾਰੇ ਨੂੰ ਕੀ ਪਤਾ ਵੀ ਰੂਲ ਕੀ ਹੈ, ਵੀ ਇੱਦਾਂ ਐਕਟਿਵਾ ਨਹੀਂ ਲੈ ਕੇ ਜਾ ਸਕਦੇ।
ਹੂੰ ਹੂੰ
ਜਦੋਂ ਮੈਂ ਕੋਲ ਤੇ ਕਿਹਾ, ਮੈਂ ਕਿਹਾ ਤੁਹਾਡੇ ਕੋਲ ਸੈਕਸ਼ਨ ਨੌਂ ਦਾ ਨੋਟਿਸ ਹੈਗਾ? ਕਹਿੰਦਾ ਜੀ ਤੁਸੀਂ ਸੰਦੀਪ ਸਰ ਨਾਲ ਗੱਲ ਕਰ ਲਓ।
ਹੂੰ
ਸੰਦੀਪ ਸਰ ਨੂੰ ਮੈਂ ਕਿਹਾ ਜੀ ਮੈਂ ਇੱਦਾਂ ਤੁਹਾਡੇ ਖਿਲਾਫ ਸਖਤ ਐਕਸ਼ਨ ਲਾਂਗਾ, ਵੀ ਮੈਂ ਪ੍ਰੈਸ ਸਾਰੀ ਇਕੱਠੀ ਕਰੂੰਗਾ, ਵੀ ਇੱਦਾਂ ਧੱਕਾ ਨਹੀਂ ਇਹਨੇ ਚ
ਤੁਹਾਨੂੰ ਪਤਾ, ਤੁਹਾਨੂੰ ਮੈਂ ਵੀ ਰੂਲ ਦੱਸਦਾ ਕਿ ਅਗਰ ਤੁਹਾਡੇ ਨਾਲ Recovery ਕਰਦੇ ਨਾ ਵਿਦਆਊਟ ਸੈਕਸ਼ਨ ਤੋਂ ਦਿਖਾਈ, ਵਿਦਆਊਟ ਪੁਲਿਸ ਦੀ ਇਨਫੋਰਮੇਸ਼ਨ ਤੋਂ ਬਗੈਰ ਜਾਂ ਪੁਲਿਸ ਨਾ ਉੱਥੇ ਅਵੇਲੇਬਲ ਹੋਵੇ ਜਿਹਦੇ Recovery ਕਰ ਰਹੇ ਨੇ, ਤੇ ਇਹ ਤੁਹਾਡੇ ਤੁਸੀਂ ਇਹਨਾਂ ਤੇ ਪਰਚਾ ਦਰਜ ਕਰਾ ਸਕਦੇ ਹੋ।
ਕੋਈ ਇੰਟੀਮੇਸ਼ਨ ਨਹੀਂ ਹੈ। ਬਿਲਕੁਲ ਜੀ ਕਰਾਵਾਂਗੇ ਅਸੀਂ, ਹੁਣ ਵਹੀਕਲ ਨਹੀਂ ਵਾਪਸ ਲੈਣਾ ਹੈਗਾ।
ਬਿਲਕੁਲ ਜੀ, ਦਰ- ਦਰਜ ਕਰਾਉਣਾ ਪਰਚਾ।
ਸਾਨੂੰ ਹੁਣ ਕੋਲ ਆ ਰਹੀ ਹੈ ਵੀ ਤੁਹਾਡਾ ਵਹੀਕਲ ਜਮਾਲਪੁਰ ਖੜ੍ਹਾ ਹੈ।
ਹੂੰ
ਦੇਖੋ, ਜਦ ਸਾਨੂੰ ਥਾਣਾ ਸੱਤ ਨੰਬਰ ਡਿਵੀਜ਼ਨ ਲੱਗਦਾ ਹੈ, ਤੁਸੀਂ ਸੱਤ ਜਮਾਲਪੁਰ ਥਾਣੇ ਵਹੀਕਲ ਕਿਉਂ ਰੱਖ ਕੇ ਗਏ ਹੋ?
ਹੂੰ ਹੂੰ ਚੋਰ ਹੋ ਗਏ ਨਾ।
ਬਿਲਕੁਲ, ਕਹਿੰਦੇ ਉੱਥੇ ਜਾ ਕੇ ਤੁਸੀਂ ਆਪਣਾ ਵਹੀਕਲ ਲਾ ਲਓ। ਉਹਨਾਂ ਦੇ ਇੱਕ ਦੋ ਬੰਦਿਆਂ ਦੇ ਫੋਨ ਵੀ ਆ ਰਹੇ ਆ ਸਾਨੂੰ ਮਿਲ ਕੇ ਵੀ ਕਿ ਭਾਜੀ ਤੁਸੀਂ ਕੰਪਰੋਮਾਈਜ਼ ਕਰੋ।
ਹੂੰ
ਮੈਂ ਕਿਹਾ ਦੇਖੋ ਇਹਦੇ ਕੰਪਰੋਮਾਈਜ਼ ਕਾਹਦਾ ਵਾ ਦੱਸੋ।
ਗੱਲ ਕਰੋ, ਲਾਈਵ ਵਿੱਚ ਗੱਲ ਕਰੋ। ਹੁਣ ਜੋ ਮਿੰਤਾ ਤਰਲੇ ਤੇ ਕਿਉਂ ਆ ਗਏ ਉਹ?
ਪਤਾ ਨਹੀਂ ਉਹਨਾਂ ਦੀ ਮਰਜ਼ੀ, ਦੇਖੋ ਕੀ ਕਹਿੰਦੇ ਹੁਣ। ਹੋਰ ਅਸੀਂ ਤਾਂ ਕਾਰਵਾਈ ਕਰਾਣੀ, ਪਰਚਾ ਦਰਜ ਕਰਾਉਣਾ ਅਸੀਂ, ਹੋਰ ਕੀ।
ਮੇਰਾ ਜ਼ਿਕਰ ਕੀਤਾ ਫਿਰ ਕੀ ਕਹਿੰਦਾ ਉਹ?
ਦੇਖੋ ਜੀ ਅਸੀਂ ਉਹ ਕਹਿੰਦੇ ਤੁਸੀਂ ਜਿਹਨੂੰ ਮਰਜ਼ੀ ਫੋਨ ਲਗਾ ਲਓ, ਸਾਨੂੰ ਕੋਈ ਚੱਕਰ ਨਹੀਂ ਗਾ।
ਹੂੰ ਹੂੰ ਹੂੰ
ਕਹਿੰਦੇ ਸਾਡੇ ਕੋਲ ਬਕਾਇਦਾ ਸੰਦੀਪ ਕਸ਼ਯਪ ਜਿਹੜੇ ਬ੍ਰਾਂਚ ਮੈਨੇਜਰ, ਉਹਨਾਂ ਰਿਕਾਰਡਿੰਗ ਵੀ ਹੈਗੀ ਆ ਸਾਡੇ ਕੋਲ।
ਹੂੰ ਰਿਕਾਰਡਿੰਗ 'ਚ ਕੀ ਕਹਿ ਰਿਹਾ ਉਹ?
ਉਹਦੇ 'ਚ ਕਹਿ ਰਿਹਾ, ਮੈਂ ਕਿਹਾ ਜੀ ਇੱਦਾਂ ਤੁਹਾਡੇ ਕੋਲ ਨੋਟਿਸ ਹੈਗਾ? ਕਹਿੰਦਾ ਜੀ ਸਾਡੇ ਕੋਲ ਸਭ ਕੁਛ ਆ ਕਹਿੰਦੇ।
ਮਤਲਬ ਨੰਬਰ ਬਣਾਓ ਤੇ ਹੈਂਡ ਫ੍ਰੀ ਕਰੋ ਫੋਨ ਨੂੰ। ਕਰਕੇ ਤਸਵੀਰ ਦਿਖਾ ਰਿਹਾ ਕਿ ਇਹ ਜੋ ਬਾਹਰ ਬੈਠੇ ਨੇ, ਸਾਡੀ ਲੁਧਿਆਣਾ ਆਵਾਮ ਨੂੰ ਕਿੱਦਾਂ ਬਣਾਇਆ ਜਾਂਦਾ, ਕਿੱਦਾਂ ਬੇਵਕੂਫ ਬਣਾਇਆ ਜਾਂਦਾ ਵਾ ਕਿ ਨਾ ਕੋਈ ਸੈਕਸ਼ਨ ਨੌਂ, ਨਾ ਕੋਈ ਸੈਕਸ਼ਨ ਸਤਾਰਾਂ, ਨਾ ਪੁਲਿਸ ਨੂੰ ਅਲਟੀਮੇਟ, ਨਾ ਪੁਲਿਸ ਨੂੰ ਉੱਥੇ ਲੈ ਕੇ ਆਇਆ ਜਾਂਦਾ, ਨਾ ਪੁਲਿਸ ਉੱਥੇ।
ਹੈਲੋ।
ਹਾਂਜੀ।
ਹਾਂਜੀ, ਮੈਂ ਨਾ ਵਿਪਨ ਦੀ ਦਾ ਬ੍ਰਦਰ ਬੋਲ ਰਿਹਾ ਵਾਂ ਜੀ, ਜਿਨ੍ਹਾਂ ਕੋਲ ਅਸੀਂ ਐਕਟਿਵਾ ਲਈ।
ਠੀਕ ਹੈ ਜੀ।
ਸਰ, ਉਹ ਐਕਟਿਵਾ ਲੈ ਗਏ ਮੁੰਡੇ। ਹੁਣ ਜਦੋਂ ਅਸੀਂ ਐਫ ਆਈ ਆਰ ਕਰਾਇਆ, ਕਹਿੰਦੇ ਐਕਟਿਵਾ ਜਮਾਲਪੁਰ ਥਾਣੇ ਖੜ੍ਹੀ। ਤੁਹਾਡੇ ਨੌਲੇਜ ਦੇ ਵਿੱਚ ਕੇਸ ਹੈਗਾ ਜੀ ਇਹ?
ਹਾਂਜੀ ਹਾਂਜੀ, ਤਾਂ ਉਹਨਾਂ ਦੇ ਵਿਪਨ ਦੇ ਨੋਨ ਵੇਬਲ ਦੇ ਵਾਰੰਟ ਨਿਕਲੇ ਆ ਆਈਡੀਐਫਸੀ ਬੈਂਕ ਵੱਲੋਂ।
ਅੱਛਾ ਜੀ। ਤੇ ਸਰ, ਜਦੋਂ ਇਹ Recovery ਕਰਨ ਆਏ, ਕੋਈ ਇਹਨਾਂ ਕੋਲ ਸੈਕਸ਼ਨ ਨੌਂ ਦਾ ਜਾਂ ਕੁਛ ਨੋਟਿਸ ਤੁਸੀਂ ਇਹਨਾਂ ਨੂੰ ਪ੍ਰੋਵਾਈਡ ਕਰਾਇਆ?
ਹਾਂਜੀ।
ਨਾ ਕੋਈ ਪੁਲਿਸ ਮੁਲਾਜ਼ਮ ਨਾਲ ਸੀ?
ਭਾਜੀ ਨੋਟ ਉਹ ਨੋਟਿਸ ਹੀ ਹੁੰਦਾ ਜੀ ਉਹਨਾਂ ਕੋਲੇ, ਜਿਹੜਾ ਸੈਕਸ਼ਨ ਨੌਂ ਦਾ ਉਹਨਾਂ ਨੂੰ ਭੇਜਿਆ ਮੈਂ ਨੋਨ ਵੇਬਲ ਵਾਰੰਟ।
ਸੰਦੀਪ ਸੰਦੀਪ ਜੀ, ਵਿਸ਼ਾਲ ਗੱਲ ਕਰ ਰਿਹਾ Ludhiana Live ਤੋਂ, ਤੁਹਾਡਾ ਲਾਈਵ ਚੱਲਦਾ ਪਿਆ ਵਾ।
ਹਾਂਜੀ, ਕੀ ਹਾਲ ਆ ਜੀ?
ਬਸ ਵਧੀਆ। ਮੈਨੂੰ ਆਹ ਦੱਸੋ, ਸੈਕਸ਼ਨ ਨੌਂ ਦਾ ਆਰਡਰ ਤੇ ਪੁਲਿਸ ਨੂੰ ਅਲਟੀਮੇਟ ਕੀਤਾ ਸੀਗਾ? ਪੁਲਿਸ ਨੂੰ ਦੱਸਿਆ ਸੀਗਾ ਜਿਹੜੇ ਥਾਣੇ?
ਹਾਂਜੀ ਹਾਂਜੀ, ਉਹਨਾਂ ਕੋਲੇ ਮੈਂ ਆਰਡਰ ਭੇਜ ਦਿੱਤੇ, ਤੁਹਾਨੂੰ ਵੀ ਭੇਜ ਦਿੰਦਾ ਮੈਂ WhatsApp ਤੇ।
ਮੈਨੂੰ WhatsApp ਕਰੋ, ਸੈਕਸ਼ਨ ਨੌਂ ਦੇ ਆਰਡਰ WhatsApp ਕਰੋ, ਸੈਕਸ਼ਨ ਸਤਾਰਾਂ ਦੇ ਆਰਡਰ WhatsApp ਕਰੋ।
ਮੈਂ ਕਰ ਰਿਹਾ। ਉਹ ਮੈਨੂੰ ਅੱਜ ਮੈਨੂੰ ਅਜੇ ਫਿਲਹਾਲ ਨੋਨ ਅਵੇਲੇਬਲ ਦੇ ਵਾਰੰਟ ਮਿਲਿਆ, ਬਾਕੀ ਜੋ ਵਕੀਲ ਨਾਲ ਕੱਲ ਜਲੰਧਰ ਗਿਆ, ਉਹ ਕੱਲ ਸਵੇਰੇ ਤੁਹਾਨੂੰ ਪ੍ਰੋਵਾਈਡ ਕਰਵਾ ਦੂੰਗਾ ਮੈਂ।
ਨਾ ਨਾ, ਫਿਰ ਤੁਸੀਂ Recovery ਕਰ ਕਿੱਦਾਂ ਸਕਦੇ ਹੋ?
ਭਾਜੀ ਸਾਡੇ ਕੋਲ ਵਾਰੰਟ ਨੇ ਜੀ ਵਿਪਨ ਨਾਮ ਦੇ,
ਵੀਰਪਾਲ ਦੇ ਨਾਮ ਦੇ ਵਾਰੰਟ ਹੈ। ਨਾਮ ਕੀ ਵੀਰਪਾਲ ਕੋਲ?
ਵਿਪਨ ਸਿੰਘ ਦੇ ਨਾਮ ਤੇ ਜੀ, ਵਿਪਨ ਦੇ ਨਾਮ ਤੇ, ਜਿਹਨਾਂ ਨਾਮ ਤੇ ਗੱਡੀ ਆ।
ਵਿਪਨ ਦੇ ਨਾਮ ਦੇ ਵਾਰੰਟ ਹੈਗੇ। ਤੇ ਗੱਡੀ ਕੌਣ ਚਲਾ ਰਿਹਾ ਸੀਗਾ?
ਹਾਂਜੀ, ਥਰਡ ਪਾਰਟੀ ਜਿਹੜੀ ਉਹਨਾਂ ਕੋਲ ਗੱਡੀ ਚੱਲਦੀ ਹੈ ਜੀ।
ਜਿਹਦੇ ਕੋਲ ਸਟਾਮ ਹੈਗਾ, ਜਿਹਦੇ ਕੋਲ ਖਰੀਦਦਾਰ, ਜਿਹਨੇ ਲੈ ਲਈ ਐਕਟਿਵਾ, ਪੈਸੇ ਦੇ ਕੇ ਲੈ ਲਈ, ਉਹਨੇ ਲੈ ਲਈ ਨਾ?
ਹਾਂਜੀ ਹਾਂਜੀ, ਉਹ ਸਾਨੂੰ ਤਾਂ ਬੈਂਕ ਨੂੰ ਉਹਨਾਂ ਨੇ ਕਨਫਰਮ ਕੀਤਾ ਨਾ ਕਿ ਇਹਨਾਂ ਨੇ ਗੱਡੀ ਖਰੀਦੀ ਹੈ ਜੀ। ਸਾਡੇ ਕੋਲ ਤਾਂ ਵਿਪਨ ਦੇ ਨਾਮ ਤੇ ਗੱਡੀ ਹੈ ਨਾ।
ਅੱਛਾ, ਤੁਹਾਡੇ ਕੋਲ ਵਿਪਨ ਨਾਮ ਤੇ ਗੱਡੀ ਹੈਗੀ, ਤੁਸੀਂ ਬੈਂਕ ਨਹੀਂ ਬੁਲਾ ਸਕਦੇ ਸੀਗੇ ਸਿੱਧਾ ਕੀ ਰਸਤੇ 'ਚ?
ਹਾਂਜੀ, ਸਾਢੇ ਤੇਰਾਂ ਸੌ ਲੈਣੀ ਹੈ।
ਤੁਸੀਂ ਮੇਰੀ ਇੱਕ ਗੱਲ ਸੁਣੋ, ਵਾਰੰਟ ਵੀ ਹੋਣ ਤੁਹਾਡੇ ਕੋਲ, ਜੋ ਵੀ ਕੁਝ ਹੋਵੇ, ਇਹ ਤੁਸੀਂ ਵੀ ਜ਼ਿਆਦਾ ਜਾਣੂ ਹੈਗੇ ਹੋ, ਮੈਂ ਵੀ ਜ਼ਿਆਦਾ ਜਾਣੂ ਹੈਗਾ, ਕਿਉਂਕਿ ਤੁਸੀਂ ਵਿੱਚ ਰਹਿੰਦੇ ਹੋ, ਮੈਂ ਵੀ ਇਹਦੇ ਵਿੱਚ ਹੀ ਰਹਿੰਦਾ ਵਾਂ, ਕਿ ਇਹਦੇ ਵਿੱਚ ਸਭ ਤੋਂ ਪਹਿਲੇ ਥਾਣੇ ਨੂੰ ਇੱਕ ਅਲਟੀਮੇਟ ਜਾਂਦਾ ਵਾ।
ਹਾਂਜੀ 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 ਹਾਂਜੀ
ਥਾਣੇ ਦੇ ਵਿੱਚ
ਹਾਂਜੀ ਹਾਂਜੀ ਅਲਟੀਮੇਟ ਕੀਤਾ ਤਾਂ ਹੀ ਚੱਕੀ ਹੈ ਜੀ, ਉੱਥੇ ਜਮਾਲਪੁਰ ਥਾਣੇ ਚ ਅਲਟੀਮੇਟ ਆ ਜੀ।
ਕੋਈ ਮੁਲਾਜ਼ਮ ਸੀਗਾ ਨਾਲ?
ਹਾਂਜੀ
ਕੋਈ ਮੁਲਾਜ਼ਮ ਸੀਗਾ ਨਾਲ?
ਭਾਜੀ, ਅਲਟੀਮੇਟਲੀ ਮੁਲਾਜ਼ਮ ਕਿਹੜਾ ਹੁੰਦਾ ਜੀ, ਇੰਟੀਮੇਟ ਦੇਣੀ ਹੁੰਦੀ ਆ।
ਦੇਣੀ ਹੁੰਦੀ ਨਾਲ ਉੱਥੇ ਥਾਣੇ ਦੇ ਅਫਸਰ ਜਿਹੜੇ ਨੇ ਉੱਥੇ ਇੱਕ ਮੁਲਾਜ਼ਮ ਨਾਲ ਭੇਜਦੇ ਨੇ ਕਿ ਹਾਂ ਵੀ ਇੱਥੇ ਗੱਡੀ ਖੜੀ, ਇਹਨੂੰ ਰਿਕਵਰ ਕਰਾਓ ਬੈਂਕ ਵਾਲਿਆਂ ਨੂੰ।
ਹਾਂਜੀ, ਉਹ ਤੁਸੀਂ ਏਜੰਸੀ ਉਹਦੇ ਮੁੰਡਾ ਪਰਮ, ਉਹਨੂੰ ਮਿਲ ਲਓ, ਤੁਹਾਨੂੰ ਸਾਰਾ ਕੁਝ ਜਮਾਲਪੁਰ ਚ ਕੀਤਾ ਆ ਉਹਨਾਂ ਜਾ ਕਨਫਰਮ ਕਰ ਲਓ।
ਚਲੋ, ਬਹੁਤ ਬਹੁਤ ਸ਼ੁਕਰੀਆ ਜੀ, ਬਹੁਤ ਬਹੁਤ ਸ਼ੁਕਰੀਆ।
ਠੀਕ ਹੈ ਜੀ।
ਇਹ ਸੰਦੀਪ ਜੀ ਨੇ, ਆ ਸੰਦੀਪ ਹੀ ਹੈ ਨਾ? ਹਾਂ
ਹਾਂਜੀ, ਸੰਦੀਪ ਕਸ਼ਯਪ ਜੀ।
ਹਾਂਜੀ, ਸੰਦੀਪ ਹੀ ਆ ਜੀ।
ਹੂੰ ਹੂੰ ਕੀ ਗੱਲ ਕੀ ਹੋਈ ਫਿਰ ਹੁਣ?
ਹੁਣ ਤੁਹਾਡੇ ਸਾਹਮਣੇ ਹੈ ਕਿ ਇਹ ਤਾਂ ਧੱਕਾਸ਼ਾਹੀ ਹੋ ਗਈ, ਨਾ ਕੋਈ ਸੈਕਸ਼ਨ ਨੌਂ ਦਾ ਨੋਟਿਸ ਹੈ।
ਹਾਂ
ਜੇ ਤੁਸੀਂ ਵਾਰੰਟ ਕੀਤਾ, ਤੁਸੀਂ ਵਿਪਨ ਦੇ ਘਰੇ ਜਾਓ ਨਾ, ਤੁਹਾਡੇ ਕੋਲ ਬਕਾਇਦਾ ਉਹਦਾ ਐਡਰੈਸ ਹੈ, ਲੜਕਾ ਉੱਥੇ ਰਹਿ ਰਿਹਾ ਵਾ ਜਿਹਦੇ ਨਾਮ ਤੇ ਗੱਡੀ ਹੈ, ਤੁਸੀਂ ਉਹਦੇ ਨਾਲ ਜਾ ਕੇ ਕੰਟੈਕਟ ਕਰੋ।
ਹਾਂ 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 ਹਾਂ
ਤੁਸੀਂ ਥਰਡ ਪਰਸਨ ਕੋਲ ਕਿੱਦਾਂ ਗੱਡੀ ਖੋਹ ਸਕਦੇ ਹੋ? ਇੱਕ ਗੱਡੀ ਖੋਹਣੀ, ਇੱਕ ਕਿਸੇ ਨਾਲ ਗੱਲਬਾਤ ਕਰਕੇ ਉਹਨੂੰ ਵੈਰੀਫਾਈ ਕਰਨਾ ਵੀ ਇਹਦੀ ਇੰਨੀ ਪੇਮੈਂਟ ਖੜੀ ਆ, ਵੀ ਤੁਹਾਨੂੰ ਇੰਨੇ ਦਿਨ ਦਾ ਟਾਈਮ ਆ, ਤੁਸੀਂ ਉਹਨੂੰ ਮਿਲ ਕੇ ਜਮ੍ਹਾਂ ਕਰਵਾ ਦਿਓ।
ਨਹੀਂ ਖੋ ਸਕਦੇ। ਬਿਲਕੁਲ, ਇਹ ਤੁਹਾਨੂੰ ਤਸਵੀਰ ਦਿਖਾ ਰਹੇ ਹਾਂ ਸਰੇਆਮ ਜਿਹੜੀ ਹੈ, ਕਹਿੰਦੇ ਵਾਰੰਟ ਕੱਢੇ ਗਏ ਨੇ। ਵਾਰੰਟ ਕੱਢਣ ਜਾਣ ਤੋਂ ਬਾਅਦ ਕੋਰਟ ਚੋਂ ਵੀ ਵਾਰੰਟ ਵੀ ਵਾਰੰਟ ਕੀ ਹੁੰਦੇ ਨੇ? ਜਦੋਂ ਕੋਰਟ ਦਾ ਪਿਆਦਾ ਨਾਲ ਆਉਂਦਾ, ਉਹਨੂੰ ਵਾਰੰਟ ਕਹਿੰਦੇ ਨੇ। ਉਹ ਥਾਣੇ ਜਾਂਦਾ, ਥਾਣੇ ਤੋਂ ਬਾਅਦ ਫਿਰ ਅਲਟੀਮੇਟ ਦਿੱਤਾ ਜਾਂਦਾ, ਥਾਣੇ ਦਾ ਇੱਕ ਮੁਲਾਜ਼ਮ ਜਿਹੜਾ ਨਾਲ ਜਾਏਗਾ ਤੇ ਸਕੂਟਰੀ ਜਿਹੜੀ ਹੈ ਸਪੁਰਦ ਕਰਾ ਸਕਦਾ। ਲੇਕਿਨ ਇਹ ਕਿਹੜਾ ਨਵਾਂ ਵਾਰੰਟ ਆ ਗਏ ਕਿ ਵਾਰੰਟ ਕੱਢ ਤੇ ਤੇ ਥਾਣੇ ਦਾ ਮੁਲਾਜ਼ਮ ਤਾਂ ਚਾਰ ਬੰਦੇ ਉੱਥੇ ਗਏ ਤਾਂ ਸਕੂਟਰੀ ਰਿਕਵਰ ਕਰ ਲਈ। ਲੇਕਿਨ ਇੱਕ ਵੱਡਾ ਮਾਮਲਾ ਲੁਧਿਆਣਾ ਸ਼ਹਿਰ ਦੇ ਵਿੱਚ ਹੈ ਕਿ ਇੱਥੇ ਵੀ ਪੁਲਿਸ ਕਮਿਸ਼ਨਰ ਸਾਹਿਬ ਨੂੰ ਧਿਆਨ ਦੇਣਾ ਪਏਗਾ ਕਿ ਇਹ Recovery ਵਾਲਿਆਂ ਦੇ ਉੱਤੇ ਵੀ ਕੋਈ ਠੱਲ ਪਾਣੀ ਪਏਗੀ, ਤਾਂ ਕਿ ਬੈਂਕ 'ਚ ਬੰਦਿਆਂ ਨੂੰ ਬੁਲਾਇਆ ਜਾਵੇ, ਸੈਟਲਮੈਂਟ ਬੈਂਕ 'ਚ ਕੀਤੀ ਜਾਵੇ, ਬੈਂਕ ਇਹਨਾਂ ਨੂੰ ਤਰੀਕੇ ਨਾਲ ਬੁਲਾਵੇ, ਬੈਂਕ ਇਹਨਾਂ ਨੂੰ ਇੱਕ ਨੋਟਿਸ ਕੱਢੇ, ਨੋਟਿਸ ਤੇ ਨਹੀਂ ਆਉਂਦੇ ਦੂਜਾ ਨੋਟਿਸ ਕੱਢੇ, ਦੂਜੇ ਨੋਟਿਸ ਤੇ ਨਹੀਂ ਆਉਂਦੇ ਤੀਜਾ ਨੋਟਿਸ ਕੱਢੇ, ਫਿਰ ਉਸ ਤੋਂ ਬਾਅਦ ਪ੍ਰੋਪਰਟੀ ਵੀ ਕੋਰ ਕਰ ਸਕਦਾ। ਬੈਂਕ ਦੀ ਅਲੱਗ-ਅਲੱਗ ਪਾਲਿਸੀਆਂ ਹੁੰਦੀਆਂ, ਲੇਕਿਨ ਰੋਡ ਦੇ ਉੱਤੇ Recovery ਕਰਨੀ, ਨਾ ਕੋਈ ਸੈਕਸ਼ਨ ਦਿਖਾਣਾ, ਨਾ ਕੋਈ ਪੁਲਿਸ ਮੁਲਾਜ਼ਮ ਨਾਲ ਹੋਣਾ, ਇਹ ਸਰੇਆਮ Ludhiana ਸ਼ਹਿਰ ਦੇ ਵਿੱਚ Recovery ਵਾਲਿਆਂ ਦਾ ਤੋਤਾ ਬੋਲ ਰਿਹਾ। ਲੁਧਿਆਣਾ ਤੋਂ ਕਹਿ ਰਿਹਾ ਮੈਂ ਹਨੀ ਦੇ ਨਾਲ ਵਿਸ਼ਾਲ ਕਪੂਰ, Ludhiana Live।